ਸਾਡੇ ਤਾਂ ਚਿੜੀਆਂ ਹੈ ਨਹੀਂ, ਖਤਮ ਹੋ ਗਈਆਂ, ਜੰਗਲਾਂ 'ਚ ਹੀ ਆ ਗਈਆਂ। ਐਨ ਪੂਰਾ ਰਿਸਕ ਲੈ ਕੇ ਪਹੁੰਚੇ ਆ ਇੱਥੇ ਤੱਕ। ਉਹ ਭਾਲੂ ਨੇ ਪਾੜਤਾ ਮਿੱਤਰੋ। ਇੱਥੋਂ ਗੰਜੀ ਪਹਾੜੀ ਸ਼ੁਰੂ ਹੋ ਜਾਂਦੀ ਆ। Just looking like a wow. ਇਸ ਤਰ੍ਹਾਂ ਗੰਜੀ ਪਹਾੜੀ ਦੇ ਟੌਪ ਉੱਤੇ ਪਹੁੰਚ ਗਏ ਆ। ਇਦਾਂ ਦੇ ਘਰ ਆ ਇਹਨਾਂ ਦੇ, ਦੇਖੋ ਆ ਬੈੱਡਰੂਮ ਵਗੈਰਾ। ਬਾਈ ਵੀ ਸਿੱਧੂ ਮੂਸੇਵਾਲੇ ਦਾ ਫੈਨ ਨਿਕਲਿਆ ਬਾਈ।
ਇੱਧਰ ਤਾਂ ਸਾਨੂੰ
ਆਹ ਪੰਛੀ ਕਿਹੜਾ ਹੈਗਾ?
चिड़िया की आवाज है।
ਚਿੜੀਆ? ਸਾਡੇ ਤਾਂ ਚਿੜੀਆਂ ਹੈ ਨਹੀਂ, ਖਤਮ ਹੋ ਗਈਆਂ, ਜੰਗਲਾਂ 'ਚ ਹੀ ਆ ਗਈਆਂ।
अरे चलो ये तो कुछ हो रहा है, चलो।
ਚੱਲ ਬਾਈ, ਉਹ ਛੋਟਾ ਛੋਟਾ ਸਟੈਪ ਚੱਕੋ ਨਾ,
ਮੈਨੂੰ ਆਇਆ ਛੇਤੀ ਪਹੁੰਚ ਗਏ।
ਛੇਤੀ ਨਾ ਪਹੁੰਚਣ ਦੀ ਕਰੋ।
चल रही है हवा ना इधर,
ਹਾਂ, ਠੰਡੀ ਹਵਾ ਚੱਲਣ ਲੱਗ ਗਈ। ਥੱਲੇ ਥੋੜੀ ਗਰਮੀ ਸੀਗੀ ਵਿਚਾਲੇ ਜਾ ਕੇ, ਕਿਉਂਕਿ ਚੜ੍ਹਦੇ ਸੀ ਨਾ ਆਪਾਂ ਉੱਥੇ। ਆ ਵੀ ਟਰੈਕ ਜਾਂਦਾ ਇਹ ਵੈਸੇ ਹੀ ਆ ਨਾ, ਡੰਡੀ ਆ ਨਾ।
जंगल में
ਹਾਂ, ਜੰਗਲ 'ਚ ਜਾਂਦਾ ਰਾਹ। ਲੋਕਲ ਤੋਂ ਬਿਨਾਂ ਨਾ ਜਾਇਓ, ਪਰ ਜਿਹੜਾ ਵੀ ਕੋਈ ਤੁਹਾਨੂੰ ਇੱਥੇ ਮਿਲੂ ਤਕਰੀਬਨ ਲੋਕਲ ਹੀ ਮਿਲੂ ਇੱਥੇ। ਤੇ ਬੂਟ ਤੋਂ ਬਿਨਾਂ ਨਾ ਆਇਓ, ਬੂਟ ਵਗੈਰਾ ਪਾ ਕੇ ਆਇਓ ਸਾਰਿਆਂ ਨੇ।
पूरा शूज वगैरह है।
ਹਾਂ, ਕਿਉਂਕਿ ਪੱਥਰ ਪੱਥਰ ਲੱਗ ਗਿਆ ਨਾ ਔਖਾ। ਆ ਜਿਹੜਾ ਰਾਹ ਬਣਾਇਆ ਬਾਈ ਕਹਿੰਦਾ ਅਸੀਂ ਆਪ ਬਣਾਇਆ ਸਾਰਾ। ਆ ਚਤਰਾੜ ਪਿੰਡ ਆ ਜੀ, ਜੇ ਕਿਸੇ ਨੇ ਰਾਤ ਰੂਤ ਰਹਿਣੀ ਆ ਰਹਿ ਸਕਦਾ। ਐਨ ਪੂਰਾ ਰਿਸਕ ਲੈ ਕੇ ਪਹੁੰਚੇ ਆ ਇੱਥੇ ਤੱਕ।
इधर व्यू वगैरह भी होगा इधर।
ਹਾਂ, ਇੱਥੋਂ ਉੱਪਰੋਂ ਵਿਊ ਹੀ ਆਉਣਾ ਸਾਰਾ। ਬਸ ਪਹੁੰਚ ਗਏ। ਲਵੇ ਆ ਕੰਮ। ਆ ਕੀ ਬਣਾਇਆ ਬਾਈ?
तो सर जी टैंक वगैरह पानी के लिए भरते हैं ना इसको,
ਅੱਛਾ, ਜਦੋਂ ਮਤਲਬ ਮੀਂਹ ਆ ਗਿਆ ਉਹਦੇ ਨਾਲ ਪਾਣੀ ਨਾਲ।
जैसे लोग वगैरह आएंगे ना इधर भैंस के लिए पानी, उसके लिए।
ਹਾਂ, ਅੱਛਾ ਅੱਛਾ, जो बारिश का ਮੀਂਹ ਵਗੈਰਾ होता है ना वो।
वो नहीं पाइप लगाया होता है
ਅੱਛਾ ਅੱਛਾ, ਉੱਪਰ ਗਲੇਸ਼ੀਅਰ ਤੋਂ ਪਾਣੀ ਹੁੰਦਾ।
ये। हाँ जी, जब बर्फ वगैरह पिघलती है ना उसका पानी।
ਹਾਂ, ਉਹੀ ਹੁੰਦਾ ਗਲੇਸ਼ੀਅਰ ਵਾਲਾ।
क्या करते हो?
हाँ जी,
ਮੱਝਾਂ ਪਾਣੀ ਪੀਂਦੀਆਂ,
मज्जा वगैरह पानी के लिए।
मजा कहाँ है?
अभी मैडम
ਲੋਕ ਆਉਣਗੇ ਉੱਤੇ ਹੁਣ ਗਰਮੀ 'ਚ।
भैंसे कहाँ है?
ये देख, अभी मैडम आए नहीं लोग इधर, बंद पड़ा हुआ। ये dalhousie पब्लिक स्कूल DPS, वो J&K का स्नो हिल्स।
ਆ ਰਿਹਾ dalhousie. ਕਹਾਂ ਪੇ?
इधर आओ, इधर आओ, वो देखो बर्फ वाला J&K का स्नो हिल्स।
ਹਾਂ, ਉਹ ਕਿਆ ਹੈ? ਅੱਛਾ, ਸਨੋ ਹਿੱਲ ਆ ਜੰਮੂ ਕਸ਼ਮੀਰ ਦਾ।
हाँ जी, कश्मीर दा
ਇੱਥੇ ਜਾ ਸਕਦੇ ਆ?
हाँ अभी बर्फ। हाँ जी, हाँ जी,
ਇਹ ਤਾਂ ਪਬਲਿਕ ਆ। ਜੇ ਜਿਹੜੀ ਇਹ ਜਗ੍ਹਾ ਗੀ, ਇਹ ਗਵਰਨਮੈਂਟ ਦੀ ਹੈ ਕਿ ਤੁਹਾਡੀ ਖੁਦ ਹੀ ਖਰੀਦੀ?
हाँ जी, अपनी है जी, अपनी पुराने बुजुर्गों की।
ਅੱਛਾ, ਆਪ ਖਰੀਦੀ ਆ?
हाँ जी, हाँ पहले पुराने जमाने की है ना, पुराने बुजुर्गों की।
ਖਰੀਦੀ ਹੋਈ ਹੈ ਆਪਕੀ? ਠੀਕ ਹੈ, 70 80 100 ਸਾਲ ਪਹਿਲੇ ਕੀ ਹੈ।
हाँ जी,
ਠੀਕ ਹੈ।
ਹੁਣ ਵੀ ਇੱਥੇ ਘੰਟਾ ਡੇਢ ਰੁਕੀ।
ਯਾਨੀ ਕਿ ਤੁਹਾਨੂੰ ਤੁਹਾਡਾ ਇਨਕਮ ਸੋਰਸ ਤਾਂ ਤੁਹਾਡਾ ਫਿਰ ਇਹ ਟੂਰਿਸਟ ਤੇ ਹੀ ਆ ਨਾ ਸਾਰਾ।
हाँ जी, ये तो सर जी इसी से चलता है ना काम काज, रोटी रोटी भाई।
हाँ हाँ, ਕਣਕ ਵਗੈਰਾ तो थोड़े मोटे लगाते हैं ना लोग।
अपने लिए सर जी, वो तो अपने लिए।
हाँ ठीक है ठीक है, ਨਹੀਂ ਤਾਂ ਸਾਰਾ ਟੂਰਿਸਟ ਤੇ ਡਿਪੈਂਡ ਨੇ ਲੋਕ ਇੱਥੋਂ ਦੇ।
पूरे पूरे dalhousie जितना भी है ना, होटल किसी ने बड़े बड़े होटल बनाए हुए हैं,
ਓਕੇ ਓਕੇ। हाँ, किसी ने खाने वाला खोल रखा है, किसी ने ट्रैकिंग करवाने के लिए कर रखा है।
किसी ने ज्वेलरी वगैरह की शॉप।
हाँ, वो अलग अलग वो शॉप में सब कुछ आता है। ਅੱਜ ਹਿੰਦੀ ਟੱਚ ਆ ਥੋੜਾ ਜਿਹਾ,
हाँ जी,
ਥੋੜੀ ਥੋੜੀ ਹਿੰਦੀ ਬੋਲਣ ਲੱਗ ਗਏ ਅਸੀਂ ਵੀ ਨਾਲ ਤੁਹਾਡੇ। ਹਿੰਦੀ ਪੰਜਾਬੀ ਮਿਕਸ ਹੀ ਚੱਲੂ ਬਲੌਗ ਇਹ ਸਾਰਾ। ਆਪਕਾ ਲੋਕਲ ਮੰਦਰ ਹੈ ਜੀ? ਓਕੇ, ਇਹਨਾਂ ਦਾ ਲੋਕਲ ਮੰਦਰ ਆ ਗਿਆ ਜੀ। ਬੜੀ ਸ਼ਰਧਾ ਰੱਖਦੇ ਆ ਲੋਕ ਇੱਥੋਂ ਦੇ ਮੰਦਰ ਤੇ।
वहां से आता है ऊपर से अभी
ਓਏ ਉੱਪਰ ਤਾਂ ਟਾਵਰ ਵੀ ਲੱਗਿਆ ਪਿਆ।
टावर भी है जी।
ਹਾਂ, ਪੂਰੀ ਸਹੂਲਤ ਆ ਪੂਰੀ ਤੁਹਾਡੇ ਕੋਲੇ। ਹਾਂ, ਸਾਰਾ dalhousie ਸ਼ਹਿਰ ਆ ਜੀ, ਵੇਖ ਸਕਦੇ ਹੋ ਤੁਸੀਂ ਸਾਡੇ ਸਾਹਮਣੇ। ਉੱਤੇ ਥੋੜੀ ਜਿਹੀ ਹਵਾ ਤੇਜ਼ ਚੱਲੂਗੀ। ਚਲੋ ਬਾਈ,
ਕੱਲ ਨੂੰ ਮਨਪ੍ਰੀਤ
गाड़ी है चतराड़ है हाँ यहाँ ठीक है, ये तेरी कोई चतराड़ मान बज्जी है
ਅਮਨ ਫੋਟੋ ਕਰ।
ਓਕੇ। ਇਹ ਪਾਣੀ ਬਾਈ ਗਲੇਸ਼ੀਅਰ ਤੋਂ ਆਉਂਦਾ, ਨੈਚੁਰਲ ਪਾਣੀ।
नेचुरल। हाँ जी, पहाड़ों का।
ਲੈ ਹੁਣ ਤੁਹਾਨੂੰ ਪਾਣੀ ਪੀ ਕੇ ਦਿਖਾਉਂਦੇ ਆ ਨੈਚੁਰਲ ਪਾਣੀ। ਇੱਥੋਂ ਦਾ ਚਤਰਾਬ ਗਾਂਵ ਦਾ ਗਲੇਸ਼ੀਅਰ ਦੇ ਉੱਤੋਂ ਪਾਣੀ ਆਉਂਦਾ। ਪਾਣੀ ਤਾਂ ਚਿੱਟਾ ਚਿੱਟਾ ਬਰਫ ਵਰਗਾ,
नहीं सर जी, ये ऐसे 2 मिनट रखो वाला हाथ में कैसा हो जाएगा।
ਚਿੱਟਾ ਚਿੱਟਾ ਪਾਣੀ। 2 ਮਿੰਟ ਰੱਖਾਂ, ਇਹ ਦੁੱਧ ਵਰਗਾ ਪਾਣੀ ਆ।
नहीं सर जी, ऐसे ही होता है इधर का ना, ये बोतल में डालोगे बिल्कुल साफ हो जाता है ना,
ਐਂ ਹੁੰਦਾ। ਅੱਛਾ,
पीने वाला नहीं है।
पीने वाला सर जी।
ਪੀ ਸਕਦੇ ਆ ਯਾਰ ਪਾਣੀ, ਠੀਕ ਹੈਗਾ,
ਇਹਨਾਂ ਦਾ ਪਾਣੀ ਬਾ
ਸਾਹ ਤਾਂ ਲੈ ਲਈਏ।
ਘੈਂਟ ਆ ਪਾਣੀ ਯਾਰ। ਓਕੇ ਆ ਰਿਪੋਰਟ।
ये इसलिए बनाया है ना, ये आगे तार वगैरह लगाई हुई, भालू वगैरह आते हैं फाड़ देते हैं।
ਅੱਛਾ, ਆ ਜਿਹੜੀ ਤਾਰ ਲਾਈ ਆ ਤਾਂ ਰੱਖਿਆ ਵੀ ਇੱਥੇ ਭਾਲੂ ਆ ਜਾਂਦਾ ਕਈ ਵਾਰੀ, ਭਾਲੂ ਦਾ ਬਹੁਤ ਡਰ ਆ ਇੱਥੇ।
आने वाले भालू नहीं है यहाँ पे, भालू जंगलों में वहाँ होते हैं।
मैडम जब हम नीचे चले जाते हैं ना, जैसे रात को खाने पीने के लिए कुछ नहीं मिलता है ना जंगल में, घर के अंदर, तभी तो तार वगैरह लगाए हैं।
ਹਾਂ,
वो देखो वो नीचे है ना, वो पाड़ दिए भालू ने, वो तभी तो वो।
ਅੱਛਾ ਅੱਛਾ,
हाँ जी,
हाँ
ਉਹ ਭਾਲੂ ਨੇ ਪਾੜਤਾ ਮਿੱਤਰੋ,
क्या?
ਉਹ ਦਰਵਾਜ਼ਾ।
ਉਹ ਸਾਹਮਣੇ ਦਰਵਾਜ਼ਾ ਭੰਨਤਾ ਭਾਲੂ ਨੇ।
कौन सा?
वो बोला।
ਉਹ ਵਾਲਾ ਸਾਹਮਣੇ।
भालू वगैरह रात को आते हैं ना मैडम, जैसे खाने पीने के लिए नहीं मिलता है ना उनको, तब कारे चला दे कुछ खान पीन में।
ਹਾਂ, ਫਿਰ ਘਰਾਂ ਚੋਂ ਲੱਭਦੇ ਆ ਭਾਲੂ। ਹਾਂ, ਭਾਲੂ ਉੱਥੇ ਆ, ਭਾਲੂ ਆ।
अरे वहाँ मत दिखाओ मुझे, बोल रहा हूँ। पेरेंट्स को कहाँ से वापस करोगे चलो।
ਬਸ ਪਹੁੰਚਣ ਵਾਲੇ ਆ ਜੀ ਗੰਜੀ ਪਹਾੜੀ ਦੇ ਉੱਤੇ। ਉੱਪਰ ਕਹਿੰਦੇ ਇੱਕ ਦਰਖਤ ਨਹੀਂ ਹੋਣਾ, ਜਾ ਕੇ ਵੇਖਦੇ ਆ ਨਾ ਫਿਰ।
ਕਿੱਦਾਂ ਲੱਗੇ ਕਰਦਾ ਸਭ ਕਿੱਦਾਂ ਲੱਗੇ ਕਰਦਾ, कैसा लग रहा है मैंने?
ਹੈਂ, ਕੀ ਗੱਲ? ਬਹੁਤ ਘੈਂਟ ਲੱਗ ਰਿਹਾ ਯਾਰ। ਜੇ ਨਾ ਆਉਂਦੇ ਤਾਂ ਵਿਊ ਮਿਸ ਕਰ ਦੇਣਾ ਸੀ। ਇਹ ਥੱਲੋਂ ਨਹੀਂ ਮਿਲਦਾ ਵਿਊ, ਇਹ ਉੱਪਰੋਂ ਹੀ ਮਿਲਦਾ ਵਿਊ। ਬਸ ਪਹੁੰਚਣ ਵਾਲੀ ਆ। ਹੁਣ ਥੋੜੇ ਜਿਹੇ ਦਰਖਤ ਘਟ ਗਏ ਨਾ, ਦਰਖਤ ਕਮ ਆਨੇ ਲੱਗੇ ਹੈ ਜਹਾਂ ਪੇ।
देखो हवा, देखो धूप महसूस नहीं हो रही।
ਹਾਂ, ਜਦੋਂ ਰੁਕ ਗਏ ਫਿਰ ਪੂਰੀ ਠੰਡੀ ਹਵਾ ਚੱਲੂਗੀ। ਧੁੱਪ ਕਰਕੇ ਨਹੀਂ ਮਹਿਸੂਸ ਹੋ ਰਹੀ, ਜੇ ਕਿਤੇ ਧੁੱਪ ਨਾ ਹੁੰਦੀ ਠੰਡ ਬਹੁਤ ਲੱਗਣੀ ਸੀ।
नहीं चलते हुए नहीं लगेगी, जैसे बैठे बूठे ना तभी ठंड लगी।
ਹਾਂ, ਫਿਰ ਗਰਮੀ ਹੁੰਦੀ ਨਾ ਚੱਲਦੇ ਹੋਏ। ਹਾਂ ਹਾਂ, ਓਕੇ ਓਕੇ। ਇੱਥੋਂ ਗੰਜੀ ਪਹਾੜੀ ਸ਼ੁਰੂ ਹੋ ਜਾਂਦੀ ਆ।
शुरू होंगी। देखो व्यू देखो,
ਲਓ ਵੀ ਫਿਰ ਗੰਜੀ ਪਹਾੜੀ ਦਾ ਵਿਊ ਦਿਖਾਉਂਦੇ ਤੁਹਾਨੂੰ। ਓਕੇ, ਆਪਾਂ ਟੌਪ ਤੇ ਚੱਲਾਂਗੇ।
हाँ
ਠੀਕ ਹੈ,
ये दिख रही है पहाड़ी ना पूरी।
ਠੀਕ ਹੈ। ਆ ਦੇਖ ਲਓ dalhousie ਇੱਕ ਵਾਰੀ ਹੋਰ ਆ, ਥੱਲੇ ਰਹਿ ਗਿਆ ਪਿੰਡ ਇਹਨਾਂ ਦਾ ਵਿਚਾਰਿਆਂ ਦਾ, ਚਿਤਰਾਉ ਪਿੰਡ ਦਾ ਨਾਮ ਆ। ਜੇ ਕਿਸੇ ਨੇ ਨਾਈਟ ਸਟੇ ਕਰਨੀ ਆ ਗਰਮੀਆਂ 'ਚ ਕਰ ਸਕਦਾ, ਸਿਆਲਾਂ 'ਚ ਬੰਦ ਕਰ ਦਿੰਦੇ ਇੱਥੋਂ ਸਾਰਾ। ਹੁਣ ਤੁਹਾਨੂੰ ਥੱਲੋਂ ਖੜ ਕੇ ਗੰਜੀ ਪਹਾੜੀ ਦਾ ਵਿਊ।
ये गंजी
ਆਹ ਗੰਜੀ ਪਹਾੜੀ ਆ ਵੀ ਇਹਨਾਂ ਦੀ। ਇੱਥੇ ਕੋਈ ਦਰਖਤ ਨਹੀਂ, ਟਾਵਾਂ ਟਾਲਾ ਹੈਗਾ ਇੱਕ ਦੋ ਨਾ, ਪਰ ਜਿਵੇਂ ਇੱਧਰ ਆ ਇਹਦਾ ਭਰਿਆ ਪਿਆ ਨਾ, ਇੱਥੇ ਟਾਵਾਂ ਟਾਲਾ।
मैडम, ये है।
ਇੱਕ ਗੱਲ ਹੋਰ ਆ, ਜੇ ਕਿਤੇ ਹਵਾ ਹਵਾ ਚੱਲਦੀ ਹੋਈ ਨਾ ਬਲੌਗ ਦੇ ਵਿੱਚ ਯਾਰ ਮਾਫ ਕਰਿਓ, ਕਿਉਂਕਿ ਆਪਣੇ ਕੋਲ ਮੈਕ ਮੂਕ ਨਹੀਂ ਲੱਗੇ ਵੇ ਹਾਲੇ। ਲਓ ਬਈ ਆ ਕਰਿਓ ਗੰਜੀ ਪਹਾੜੀ ਦੇ ਦਰਸ਼ਨ।
अब मैं बहुत डरपोक हूँ बंदा, ਬਹੁਤ ਮੁਸ਼ਕਿਲ ਕੇ ਆਏ ਹਾਂ।
ਜੇ ਕਿਸੇ ਵੀਰ ਨੇ ਮੈਗੀ ਵਗੈਰਾ, ਮੈਗੀ ਪੁਆਇੰਟ ਬਣਿਆ ਹੋਇਆ, ਜੇ ਕਿਸੇ ਨੇ ਖਾਣਾ ਪੀਣਾ ਇਹਨਾਂ ਕੋਲੇ ਆ ਕੇ ਖਾ ਪੀ ਸਕਦਾ ਤੇ ਇੱਥੇ ਬਹਿ ਕੇ ਵਿਊ ਇੰਜੋਏ ਕਰਿਓ।
ਮਨਪ੍ਰੀਤ, ਇਹਨਾਂ ਦਾ ਘਰ ਦੇਖ ਕੇ ਆਵਾਂਗੇ ਉਹਦੇ।
ਤੁਸੀਂ ਲੋਕਲ ਹੋ ਵੀਰੇ? ਠੀਕ ਹੈ, ਚਲੋ ਆਪਾਂ ਇਸ ਤੋਂ ਉੱਪਰ ਵੀ ਚੱਲਦੇ ਹਾਂ।
यहाँ पर तो खाई नहीं है जहाँ पर आपका घर है ना, यहाँ पर तो खाई नहीं नहीं, तो ऐसे ही है ना।
ਲੋਕਲ ਲੋਕ ਆ ਇੱਥੇ। ਚਲੋ ਆਪਾਂ ਚੱਲਦੇ ਹਾਂ ਉੱਪਰ। ਇਹ ਥੱਲੇ ਇੱਥੇ ਬੈਠਣਗੇ ਤੇ ਆਪਾਂ ਤਾਂ ਚੱਲ ਕੇ ਵਿਊ ਦੇ ਨਜ਼ਾਰੇ ਲੈਨੇ ਆ।
वापसी टाइम 10 दिन है।
ਭਈਆ ਉਹ ਉੱਪਰ ਟੌਪ 'ਤੇ ਚਲੇਂਗੇ ਨਾ? ਠੀਕ ਹੈ ਬਾਈ, ਚਲੋ ਵੇਖੋ ਨਜ਼ਾਰੇ ਲਓ, ਐਨ ਇੰਜੋਏ ਕਰੋ, ਸਾਡੇ ਨਾਲ ਬਣੇ ਰਹੋ। ਤੇ ਜੇ ਬਾਈ ਹਵਾ ਹਵਾ ਕਰਕੇ ਨਾ ਆਵਾਜ਼ ਸਹੀ ਆਈ ਤਾਂ ਐਡਜਸਟ ਕਰ ਲਿਓ, ਕਿਉਂਕਿ ਵੀਡੀਓ ਨਾਲ ਆਏ ਆ ਵੀ ਆਪਣੀ ਮੈਮਰੀ ਜੁੜ ਜਾਂਦੀ ਹੈ ਨਾ। ਫੋਟੋ ਵੀ ਹੁੰਦੀ ਆ ਪਰ ਵੀਡੀਓ ਨਾਲ ਥੋੜ੍ਹੇ ਜਿਹੇ ਜ਼ਿਆਦਾ ਸੌਖਾ। ਚਲੋ ਚੱਲਦੇ ਤਾਂ ਚੜ੍ਹਦੇ ਹਾਂ ਨਾ। Wow, just looking like a wow. ਲਓ ਵੀ ਉਹ ਬੈਠੇ ਸਾਹਮਣੇ ਹਾਏ ਹਾਏ ਕਰੀ ਜਾਂਦੇ ਆ, ਬਾਏ ਬਾਏ। ਚਲੋ ਗੰਜੀ ਪਹਾੜੀ ਦਾ ਨਾ ਵੈਸੇ ਇੱਕ ਵਿਊ ਪੁਆਇੰਟ ਆਹ ਹੈਗਾ ਥੱਲੇ, ਜਿੱਥੇ ਮੈਗੀ ਸਟਾਲ ਬਣਿਆ ਪਿਆ। ਤੇ ਪਰ ਜਿਹੜੇ ਲੋਕ ਥੱਕ ਜਾਂਦੇ ਉਹ ਥੱਲੇ ਬਹਿ ਜਾਂਦੇ ਆ, ਥੋੜੇ ਸਾਡੇ ਵਰਗੇ ਥੋੜੇ ਹਿੰਡੀ ਆ ਢੀਠ ਆ ਬੰਦੇ ਜਿਹੜੇ, ਉਹ ਫਿਰ ਟੌਪ ਤੇ ਹੀ ਜਾਂਦੇ ਆ ਨਾ ਫਿਰ, ਕਿਉਂਕਿ ਸਾਨੂੰ ਬਾਈ ਹਰੇਕ ਚੀਜ਼ ਟੌਪ ਹੀ ਚਾਹੀਦੀ ਆ, ਚਾਹੇ ਉਹਦੇ ਲਈ ਜਿੰਨਾ ਮਰਜ਼ੀ ਫਿਰ ਥੱਕ ਜਾਈਏ। ਤੁਰਦੇ ਤੁਰਦੇ ਆਪਾਂ ਇਸ ਟਾਈਮ ਗੰਜੀ ਪਹਾੜੀ ਦੇ ਟੌਪ ਉੱਤੇ ਪਹੁੰਚ ਗਏ ਆ। ਇਹ ਗੰਜੀ ਪਹਾੜੀ ਦਾ ਟੌਪ ਆ, ਵਿਊ ਵੇਖੋ ਮਾੜਾ ਜਿਹਾ। ਵਾਹ, ਜਿਹੜਾ ਇੱਥੋਂ ਸਕੂਨ ਆ ਕਿਤੋਂ ਨਹੀਂ ਹੈਗਾ। ਜੋ ਜਹਾਂ ਸੇ ਸਕੂਨ ਹੈ ਨਾ ਉਹ ਨੀਚੇ ਸੇ ਨਹੀਂ ਹੈ।
और रंजीत सागर डैम पर पठानकोट दा पूरा रेंज।
कहाँ पे?
वो सामने डैम जो दिखाई दे रहा है।
वो हम कल वहाँ पे थे।
हाँ, रंजीत सागर डैम।
हाँ, वहाँ पे भी गया है, मिनी गोवा बोलते हैं इसको।
हाँ जी, हाँ जी, बस।
कल जो कल गए ना, कल सुबह 10 बजे वहाँ पे थे, ते कल ही हम यहाँ पे आ गए।
ये पूरा dalhousie,
ओके,
इसके पीछे खजियार है, इसके पीछे डैनकुंड है। ये बैक साइड।
ਖਜਿਆਰ ਕੱਲ ਗਏ ਸੀ ਮਿੱਤਰੋ, ਆਹ ਪਹਾੜ ਦੇ ਪਿੱਛੇ ਖਜਿਆਰ ਆ ਤੇ ਆਹ ਸਾਰਾ dalhousie ਆ। ਉਹ ਆਪਣਾ ਜਿਹਨੂੰ ਮਿੰਨੀ ਗੋਆ ਵੀ ਬੋਲ ਦਿੰਦੇ ਆ ਨਾ, ਉਹ ਹੈਗਾ। ਇੱਕ ਹੋਰ ਕਿਹੜਾ ਕਹਿੰਦੇ ਟਰੈਕ ਇੱਧਰ, ਉਹ ਕੌਣ ਸਾ ਟਰੈਕ ਹੈ?
हाँ जी, डैनकुंड।
ਅਗਰ ਜੇ ਡੈਨਕੁੰਡ ਜਾਣਾ ਤੁਸੀਂ ਤਾਂ ਇੱਥੋਂ ਦੀ ਗੰਜੀ ਪਹਾੜੀ ਤੋਂ ਹੀ ਟਰੈਕ ਜਾਂਦਾ ਸਿੱਧਾ, 12 ਕਿਲੋਮੀਟਰ ਦਾ ਪੂਰਾ ਜੰਗਲ ਹੈ।
जंगल तो पूरा पूरा नहीं अंधेरा।
12 ਕਿਲੋਮੀਟਰ ਦਾ ਟਰੈਕ ਹੈਗਾ ਪੂਰਾ ਜੰਗਲ ਦੇ ਵਿੱਚ। 5 ਕੁ ਘੰਟੇ ਕਹਿੰਦੇ ਆ ਲੱਗ ਜਾਂਦੇ ਇੱਕ ਪਾਸੇ ਦੇ। ਵਾਪਸ ਆਉਣਾ ਤਾਂ 2-2.5 ਘੰਟੇ 'ਚ ਬੰਦਾ ਆ ਜਾਂਦਾ, ਕਿਉਂਕਿ ਚੜ੍ਹਾਈ ਨੂੰ ਟਾਈਮ ਲੱਗਦਾ ਹਨਾ। ਚਲੋ ਅਸੀਂ ਵੀ ਵਿਊ ਇੰਜੋਏ ਕਰ ਲਈਏ। ਤੇ ਆ ਬਾਈ ਆਪਣੇ ਨਾਲ ਸੀਗਾ ਨਾ, ਇੱਥੋਂ ਦਾ ਲੋਕਲ ਆ ਵੀਰਾ। ਤੇ ਜੇ ਕਿਸੇ ਨੇ ਇੱਥੇ ਆਉਣਾ ਹੋਇਆ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ ਹਨਾ, ਬਾਈ ਪਤਾ ਕਰ ਲਿਓ ਇੱਥੋਂ। ਤੇ ਫਿਲਹਾਲ ਤਾਂ ਬਾਈ ਹਨਾ ਆਪਦੇ ਹਿਸਾਬ ਨਾਲ ਹੀ ਚੱਲ ਰਿਹਾ ਸਾਰਾ ਕੁਛ ਇਹਨਾਂ ਦਾ। ਤੇ ਇਦੋਂ ਬਾਅਦ ਸਰਕਾਰੀ ਹੋ ਜਾਣਾ ਸਾਰਾ, ਇਹਨਾਂ ਦੇ ਕਾਰਡ ਕੂਡ ਬਣ ਜਾਣੇ ਆ। ਜਦ ਨੂੰ ਤੁਸੀਂ ਆਉਣਾ, ਜਦ ਨੂੰ ਕਾਰਡ ਕੂਡ ਬਣ ਜਾਣਾ, ਮਹੀਨੇ ਦੋ ਮਹੀਨੇ ਚ ਹੋ ਜੂ।
हाँ बनना।
गवर्नमेंट हो जाओगे आप तो ना?
नहीं नहीं, लाइसेंस बन जाएगा ना ट्रैकिंग, वो तो बन रहा है जल्दी अभी।
हाँ, कितना टाइम लगेगा उसको? 2-3 ਮੰਥ में ਹੋ ਜਾਏਗਾ?
हाँ, 2-3 महीने में हो जाएगा।
ਹਾਂ, 2-3 ਮਹੀਨਿਆਂ 'ਚ ਹੋ ਜਾਊਗਾ। ਤੇ ਫਿਰ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ ਨਾ ਆ ਕੇ। ਚਲੋ ਅਸੀਂ ਵੀ ਵਿਊ ਦਾ ਨਜ਼ਾਰਾ ਲੈਂਦੇ ਹਾਂ, 10 ਮਿੰਟ ਬਹਿੰਦੇ ਹਾਂ, ਫਿਰ ਚੱਲਦੇ ਹਾਂ ਥੱਲੇ ਨਾ, ਮੈਗੀ ਮੂਗੀ ਖਾਂਦੇ ਹਾਂ ਫਿਰ ਜਾ ਕੇ। ਹਾਂਜੀ, ਗੰਜੀ ਪਹਾੜੀ ਚਲੋ ਅਸੀਂ ਵੀ ਵੇਖ ਲਿਆ, ਤੁਸੀਂ ਵੀ ਵੇਖ ਲਿਆ। ਟਾਈਮ ਲਾਈਨ ਚੈੱਕ ਕੀਤਾ ਤੁਸੀਂ? ਟਾਈਮ ਲਾਈਨ ਦੇਖ ਲਿਆ ਤੁਸੀਂ, ਨਜ਼ਾਰਾ ਪੂਰਾ ਕਿੱਦਾਂ ਬੱਦਲ ਭੱਜਦੇ ਆ ਹਨਾ। ਆਪਾਂ ਵੀ ਕਿੱਦਾਂ ਭੱਜੀ ਜਾਂਦੇ ਆ, ਇਦਾਂ ਲੱਗਦਾ ਮੈਂ ਪਹਾੜਾਂ ਵਿੱਚ ਭੱਜੇ ਫਿਰਦੇ ਆ। ਤੇ ਚਲੋ ਅਸੀਂ ਆ ਵਿਊ ਨੂੰ ਇੰਜੋਏ ਕਰ ਲਿਆ ਹਨਾ। ਚਲ ਥੱਲੇ ਵਾਲੇ ਤਾਂ ਨਹੀਂ ਕਰ ਸਕੇ ਨਾ ਵੀਰ, ਤੇ ਚਲੋ ਕੋਈ ਗੱਲ ਨਹੀਂ, ਪਰ ਜੇ ਤੁਹਾਡੇ ਚੋਂ ਵੀਰ ਕੋਈ ਆਉਂਦਾ ਨਾ, ਕੋਈ ਬਾਹਲਾ ਨਹੀਂ ਨਾ, 100 ਕੁ ਮੀਟਰ ਆ ਗੰਜੀ ਪਹਾੜੀ ਦਾ ਜਿਹੜਾ ਦੂਜਾ ਪੁਆਇੰਟ ਆ ਉੱਥੋਂ, ਤੇ 100 ਕੁ ਮੀਟਰ ਉੱਤੇ ਹੋਰ ਆ ਜਾਓ। ਇਹ ਸੈਕਿੰਡ ਪਾਰਟ ਸੀਗਾ ਗੰਜੀ ਪਹਾੜੀ ਦਾ, ਮਤਲਬ ਟੌਪ ਵੈਸੇ ਇਹੀ ਆ, ਟੌਪ ਵਿਊ ਇਹੀ ਆ ਵੀਰੇ ਗੰਜੀ ਪਹਾੜੀ ਦਾ। ਇੱਥੇ ਪੱਕਾ ਆਇਓ, ਜ਼ਰੂਰ ਆਇਓ ਵੀਰੇ ਹਨਾ। ਚਲੋ ਕਰਦੇ ਆ ਜਗ੍ਹਾ ਨੂੰ ਬਾਏ ਬਾਏ, ਤੇ ਚਲੋ ਅੱਗੇ ਥੱਲੇ ਚੱਲਦੇ ਆ ਫਿਰ। ਇੱਕ ਗੱਲ ਹੋਰ ਆ, ਤੇ ਤੁਹਾਨੂੰ ਵਾਕੂ ਬਾਜ ਮਾਰ ਕੇ ਦਿਖਾਉਣਾ, ਦੇਖੋ ਕਿਵੇਂ ਗੂੰਜਦੀ ਹੈ ਇੱਥੇ, ਚੈੱਕ ਕਰਿਓ। ਦੇਖਿਆ ਗੂੰਜਦੀ ਹੈ ਨਾ ਆਵਾਜ਼। ਚਲੋ ਹੁਣ ਥੱਲੇ ਚੱਲਦੇ ਹਾਂ ਆਪਾਂ, ਇਸ ਦਾ ਸਿੱਧਾ ਥੱਲੇ ਮਿਲਦੇ ਹਾਂ ਆਪਾਂ। ਚਲਾ ਤਾਂ ਚਲਾ ਦੋ। ਹਾਂਜੀ, ਇੰਨੇ ਇੰਨੇ ਵਿਊ ਦੇ ਟੌਪ ਦੇ ਉੱਤੇ ਆ ਕੇ, 8000 ਮੀਟਰ ਦੇ ਉੱਤੋਂ ਆ ਕੇ ਕਿਸੇ ਨੇ ਮੈਗੀ ਇੰਜੋਏ ਕੀਤੀ ਆ? ਦੱਸਿਓ ਜਰੂਰ ਕਮੈਂਟਾਂ ਦੇ ਵਿੱਚ ਕਿਸੇ ਨੇ ਜੇ ਮੈਗੀ ਇੰਜੋਏ ਕੀਤੀ ਆ। ਤੇ ਅਸੀਂ ਕਰ ਰਹੇ ਹਾਂ, ਬੜੇ ਭਾਗਾਂ ਵਾਲੇ ਆ ਅਸੀਂ, 8000 ਮੀਟਰ ਦੇ ਉੱਤੇ ਆ ਕੇ ਮੈਗੀ ਇੰਜੋਏ ਕਰ ਰਹੇ ਹਾਂ।
Ganji Pahari, Ganji Pahari
ਯਾਰ ਇਹ ਸਹੀ ਹੈ ਯਾਰ।
Maggi ਗੰਜੀ ਪਹਾੜੀ ਉੱਤੇ ਬਹਿ ਕੇ ਮੈਗੀ ਜਰੂਰ ਇੰਜੋਏ ਕਰਿਓ।
mansion.
ਸਵਾਦ
ਪੂਰੀ ਇਹਦੇ ਜਿੰਨੀ ਸਵਾਦ ਤਾਂ ਥੱਲੇ ਵੀ ਨਹੀਂ ਬਣਾਉਂਦੇ। ਤਾਂ ਹੀ ਆਏ ਆਪਾਂ, ਕੱਲੀ ਮੈਗੀ ਖਾਣੀ ਆਏ ਆ।
ਹਾਂ, ਤੇ ਬੜਾ ਘੈਂਟ ਨਜ਼ਾਰਾ ਹਨਾ। ਚਲੋ ਮੈਗੀ ਤਾਂ ਖਾਈ ਵੀ ਜਾਂਦੇ ਆ, ਦੇਖੋ ਵਿਊ ਦਾ ਨਜ਼ਾਰਾ ਲਓ। ਆਵਾਜ਼ ਸਾਡੀ ਥੋੜੀ, ਚਲੋ ਆਵਾਜ਼ ਥੋੜੀ ਘੱਟ ਆਉਂਦੀ ਹੋਣੀ ਆ, ਪਰ ਕੋਈ ਚੱਕਰ ਨਹੀਂ। ਦੇਖੋ ਮੈਗੀ ਖਾਂਦੇ ਖਾਂਦੇ ਵਿਊ ਦਾ ਨਜ਼ਾਰਾ ਲਓ। ਚਾਹ ਵੀ ਬਣੀ ਜਾਂਦੀ ਆ ਬਸ ਉਧਰ, ਇਦੋਂ ਚਾਹ ਪੀਂਦੇ ਆ ਨਾ। ਵੇਖੋ ਫਿਰ
ਕਦੋਂ ਇੰਨਾ ਅੱਛਾ ਕਰ।
ਲਓ ਵੀ ਗੰਜੀ ਪਹਾੜੀ ਉੱਤੇ ਚਾਹ ਪਕੌੜਾ
ਬਹੁਤ ਸਵਾਦ ਆ,
ਪੂਰਾ ਸਰਾ।
ਬਹੁਤ ਜ਼ਿਆਦਾ। ਇਹੋ ਜਿਹਾ ਸਵਾਦ ਆਪਣੇ ਪੰਜਾਬ 'ਚ ਵੀ ਨਹੀਂ।
ਸਾਰੇ ਪਕੌੜੇ ਖਾ ਲਏ
ਲਓ ਵੀ ਚਾਹ ਆ ਗਈ। ਆ ਜਾਓ ਭਈਆ, ਆਪ ਵੀ
ਹਾਏ ਲਾਲ ਚਾਹ।
ਆ ਜਾਣਾ।
ਹਾਏ ਹਾਏ ਓਏ ਮੱਲਾ, ਨੈਸਲੇ ਵਾਲਿਆਂ ਦੀ ਫੇਲ ਕਰੀ ਪਈ ਆ ਚਾਹ।
ਇੱਕ ਨੰਬਰ ਆ ਪੂਰੀ ਚਾਹ ਯਾਰ, ਇੰਨੇ ਉੱਤੇ ਉਹ ਵੀ ਗੰਜੀ ਪਹਾੜੀ ਤੇ।
ਸਟਾਰਬਕ ਵਾਲਿਆਂ ਨੂੰ ਵੀ ਪਰੇ।
ਹਾਂ, ਇੱਕ ਨੰਬਰ ਆ ਚਾਹ ਪਕੌੜਾ। ਚਲੋ ਅਸੀਂ ਖਾ ਲਈਏ, ਕਰ ਲਈਏ ਇੰਜੋਏ ਹਨਾ।
ਅਦਰਕ ਵਗੈਰਾ।
ਫਿਰ ਆਦਰ ਵਾਲੀ ਚਾਹ ਗਈ। ਦੇਖੋ ਦੇ ਵਿਊ। ਠੀਕ ਹੈ ਵੀਰੇ, thank you, ਬਹੁਤ ਵਧੀਆ ਚੀਜ਼ ਸੀਗੀ ਚਾਹ ਪਕੌੜਾ। ਆਪ ਵੀ ਟਰੈਕ ਕਰਵਾਤੇ ਹੋ? ਠੀਕ ਹੈ ਬਾਈ, ਓਕੇ ਬਾਈ, ਠੀਕ ਆ, ਆਪਕਾ ਹੀ ਬੰਦਾ ਹੈ।
ये भी अपना बंदा है।
ਚਲੋ ਚੱਲੀਏ।
ये इन्होंने
ਅੱਛਾ, ਤੁਹਾਡਾ ਗੁਰੂ ਹੈ ਇਹ?
ये 2015 तो कर रहा है ना।
ਅੱਛਾ ਹਾਂ, ਚਲੋ ਸਿੱਧਾ ਘਰਾਂ 'ਚ ਹੀ ਚੱਲਦੇ ਆ, ਜਾ ਕੇ ਮਿਲਦੇ ਆ ਉੱਥੇ ਫਿਰ। ਚੱਲੀਏ ਬਾਈ, ਚਲੋ। ਸੁਣਤੇ ਹੋ?
सिद्धू मूसे के मूसे वाले।
ਹਾਂ ਬਾਈ ਵੀ ਸਿੱਧੂ ਮੂਸੇਵਾਲੇ ਦਾ ਫੈਨ ਨਿਕਲਿਆ ਬਾਈ। ਬਾਈ ਧੱਕਾ ਕੀਤਾ ਨਾ ਸਰਕਾਰ ਨੇ ਯਾਰ, ਧੱਕੇ ਨਾਲ ਹੀ ਮਰਵਾਤਾ ਯਾਰ ਬੰਦਾ।
हाँ, वो तो है।
ਚਲੋ
वो साजिश थी सारी की।
ਸਹੀ ਗੱਲ। ਦੇਖੋ ਪਹਾੜੀ ਲੋਕ ਵੀ ਸਿੱਧੂ ਮੂਸੇਵਾਲੇ ਨੂੰ ਸੁਣਦੇ ਆ ਯਾਰ।
बाकी इधर के पहाड़ी गाने,
हाँ, बाकी तो आप लोकल सुनते हो, पंजाबी तो सिद्धू मूसेवाला सुनते हो ना। हाँ, वैसे सिद्धू मूसेवाला सुनते हो पंजाब में, है ना?
बाकी पहाड़ी इधर पंजाब भी है, सिद्धू मूसे।
ਹਾਂ ਹਾਂਜੀ,
हाँ जी,
ਆ ਦਿਖਾਉਂਦੇ ਆ ਤੁਹਾਨੂੰ ਫਿਰ ਆਹ ਮਿੱਟੀ ਦੇ ਬਣੇ ਹੋਏ ਘਰ ਇਹਨਾਂ ਦੇ, ਜਿੱਥੇ ਨਾ ਲੋਕ ਰਹਿੰਦੇ ਹੈਗੇ। ਮਤਲਬ ਸਿਆਲਾਂ 'ਚ ਥੱਲੇ ਚਲੇ ਜਾਂਦੇ ਆ, ਗਰਮੀਆਂ 'ਚ ਉੱਪਰ ਆ ਜਾਂਦੇ ਆ। ਆਪਾਂ ਵਿਊ ਵੇਖਣ ਇੰਨੀ ਦੂਰ ਆਉਂਦੇ ਆ ਹਨਾ, ਤੇ ਇਹ ਹਰ ਰੋਜ਼ ਵਿਊ ਦੇ ਵਿੱਚ ਹੀ ਰਹਿੰਦੇ ਆ। ਦੇਖੋ ਕਿਵੇਂ ਪੁਰਾਣੇ ਹਨਾ ਘਰ ਇਹਨਾਂ ਦੇ, ਮਿੱਟੀ ਨਾਲ, ਜਿਵੇਂ ਆਪਣੀਆਂ ਬੁੜੀਆਂ ਹਨਾ ਮਿੱਟੀ ਨਾਲ ਬਣਾਉਂਦੀਆਂ ਹੁੰਦੀਆਂ ਸੀਗੀਆਂ ਨਾ ਘਰ, ਸੇਮ ਹੀ ਆ। ਚਲੋ ਇਹ ਪੱਥਰਾਂ ਉੱਤੇ ਮਿੱਟੀ ਕਰਦੇ ਆ, ਮਿੱਟੀ ਦੀ ਸਮੈਲ ਆਉਂਦੀ ਆ। ਹਾਂ, ਆਉਣੀ ਹੋਈ ਆ ਖੇਤਾਂ ਨਾਲੋਂ ਤਾਂ।
आ जाओ।
ਹਾਂਜੀ, ਦੇਖੋ ਨਿੱਕੇ ਨਿੱਕੇ ਰਾਹਾਂ ਦੇ ਉੱਤੇ ਕਿੱਦਾਂ ਘਰ ਬਣੇ ਹੋਏ ਆ, ਝੌਂਪੜੀ ਟਾਈਪ ਹੀ ਘਰ ਪਾਉਂਦੇ ਆ ਇਹ, ਕਿਉਂਕਿ ਬਰਫ਼ ਵਗੈਰਾ ਨਹੀਂ ਨਾ ਖੜਦੀ ਉੱਤੇ, ਨਹੀਂ ਤਾਂ ਬਰਫ਼।
मिट्टी दे ना।
ਹਾਂ, ਓਕੇ, ਵਿਊ ਵੇਖੋ। ਓਕੇ, ਵਾਓ, ਇਦਾਂ ਦੇ ਘਰ ਆ ਇਹਨਾਂ ਦੇ।
आ जाओ जी अंदर। हाँ
ਦੇਖੋ ਆ ਬੈੱਡਰੂਮ ਵਗੈਰਾ ਹਨਾ, ਜਿੱਦਾਂ ਪਿੱਛੇ ਰਸੋਈ ਹੁੰਦੀ ਹੈ ਨਾ, ਤਕਰੀਬਨ ਸਾਰਿਆਂ ਦੇ ਇਦਾਂ ਹੀ ਬਣਿਆ ਹੁੰਦਾ, ਮੂਹਰੇ ਬੈੱਡਰੂਮ ਹੁੰਦਾ, ਪਿੱਛੇ ਰਸੋਈ ਹੁੰਦੀ ਆ।
जी, ये देखो,
ਇਹ ਰਸੋਈ ਬਣਾਉਂਦੇ ਆ ਵੀ ਸਾਰਾ ਗਰਮ ਰਹਿੰਦਾ ਨਾ,
ये बिल्कुल जितना मर्जी बर्फ पड़े ना, बिल्कुल गर्म रहता है।
ਪੂਰਾ ਗਰਮ ਰਹਿੰਦਾ, ਵਿੱਚ ਰਸੋਈ ਆ, ਮੂਹਰੇ ਬੈੱਡਰੂਮ ਆ।
ये चूल्हा जी।
ਆ ਚੁੱਲ੍ਹਾ
हाँ जी,
ਦੇਖਿਆ ਫਿਰ।
ਵਾਓ,
ਦਿਖਾਇਓ।
ਇਹ ਵੇਖੋ ਮੈਡਮ, ਇੱਧਰ ਬਣਾਉਂਦੇ ਬੋਨਫਾਇਰ ਵੀ ਹੋ ਜਾਂਦਾ, ਰੋਟੀ ਬਣ ਜਾਂਦੀ ਇੱਧਰ।
ਹਾਂ, ਲੜੇ ਗਰਮ ਰਹਿੰਦਾ ਸਾਰਾ ਇਹ।
बिल्कुल गर्म हीट रहता है ये।
ਹਾਂ
ਉਹ ਗਰਮੀ ਆਉਣ ਲੱਗ ਗਈ।
ਚੁੱਲ੍ਹਾ ਕਿੰਨਾ ਸੋਹਣਾ ਯਾਰ ਹਨਾ, ਚੁੱਲ੍ਹਾ ਕਿੰਨਾ ਸੋਹਣਾ।
ਹਾਂ, ਗਰਮ ਹੈ ਚੁੱਲ੍ਹਾ ਤਾਂ ਫਰਾਈ ਆ।
ਇੱਥੇ ਇਹਨਾਂ ਦੇ ਵਿੱਚ ਦੀ ਚਲਿਆ ਜਾਈਏ, ਨਾਲੇ ਗਰਮੀ ਹੈਗੀ।
हाँ जी, तभी देखो कितनी गर्मी है इधर।
ਨਹੀਂ, ਬਾਹਰ ਨਾਲੋਂ ਟੈਂਪਰੇਚਰ ਬਹੁਤ ਗਰਮ ਆ ਇੱਥੇ।
ये भगे है ना, गर्म हो गए इससे।
ਯਾਰ।
ये यहाँ
ਨਾ ਫਿਰ ਧੂੰਆਂ ਜਿਹੜਾ ਹੁੰਦਾ ਕਿੱਧਰ ਦੀ ਨਿਕਲਦਾ?
ਵਿੱਚ ਦੀ।
इधरों ही ऊपर नु बीच पत्थर तो बीच निकल जाता ना।
ਹਾਂ, ਵਿੱਚ ਦੀ ਠੀਕ। ਹਾਂ, ਕਸ਼ਮੀਰ ਦੇ ਵਿੱਚ ਤਾਂ ਚਿਮਨੀਆਂ ਬਣੀਆਂ ਹੋਈਆਂ,
ਨਹੀਂ,
इधर तो नॉर्मल
ਜ਼ਿਆਦਾ ਬਾਰਿਸ਼ ਨੂੰ ਇਹ ਝੱਲ ਲੈਂਦੇ ਆ ਘਰ।
मैडम, इतना बर्फ पड़ता है वो उसको क्या ले लेंगे।
ਉਹ ਵੀ ਚੱਲ ਜਾਂਦਾ।
ਬਾਰਿਸ਼ ਬਾਰਿਸ਼
बारिश जितना मर्जी बारिश हो जाए।
ਪਾਣੀ ਕਿਵੇਂ ਹੈ ਨਾ, ਪਤਾ ਕੀ ਹੈ, ਥੱਲੇ ਨੂੰ ਆ ਨਾ ਇਹ ਸਾਰਾ ਡਿੱਗੂ ਤੇ ਕਣੀ ਨਾਲ ਜਾਂ ਥੱਲੇ
ਨਹੀਂ, ਜਿਵੇਂ ਕਈ ਵਾਰੀ
ਐਸਾ ਹੈ ਨਾ,
ਆਏ ਆ ਨਾ, ਫਿਰ ਟੇਢਾ ਨਾ ਝੌਂਪੜੀ ਟਾਈਪ ਆਏ ਨਾ ਇਹ।
ਇੰਨੇ ਇੰਨੇ
ਰਪੀਨ ਚ ਵੀ ਸਾਰੇ ਐ ਬਾਹਰ
ਇੱਥੇ ਬਹਿ ਕੇ
ਹਾਂ, ਸਾਰਾ ਮਿੱਟੀ ਦਾ ਬਣਿਆ
ਘਰ ਪਏ
ਕੋਈ ਮੇਰੀ ਫੋਟੋ ਕਰ ਬਈ।
ਹੋਇਆ। ਆਹ ਦੇਖੋ, ਪੂਰਾ ਮਿੱਟੀ ਦਾ ਘਰ ਆ।
ਅਮਨ।
ਆਹ ਰਸੋਈ ਆ, ਬੈੱਡਰੂਮ, ਹਾਂ ਬਾਹਰਲਾ ਵਿਊ। ਘਰ ਦੇ ਬਾਹਰ ਨਿਕਲੋ ਹਨਾ, ਛੋਟਾ ਜਿਹਾ ਟਰੈਕ ਆ ਤੇ ਇਹਦਾ ਵਿਊ ਵੇਖਿਓ ਹੁਣ ਫਿਰ ਤੁਸੀਂ।
इधर आओ जो व्यू देखना ना इधर से।
ਪਹਿਲਾਂ ਆਹ ਦੇਖੋ ਛੱਤ ਨਾ, ਆਹ ਦੇਖੋ ਕਿਵੇਂ ਪੱਥਰਾਂ ਦੀ, ਇਹ ਕਹਿੰਦੇ ਵੀ ਜਿੰਨਾ ਮਰਜ਼ੀ ਪਾਣੀ ਪਈ ਚੱਲੇ, ਜਿੰਨੀ ਮਰਜ਼ੀ ਬਰਫ਼ ਹੋਵੇ।
ये मैडम बंद देखो मैडम जी,
ਚਲੋ ਆਹ ਤਾਂ ਟੀਨਾ ਆਪਣੀ ਵੀ ਆ, ਪਰ ਆਹ ਪੱਥਰ ਜੇ ਨਹੀਂ ਆਪਣੇ ਹੈਗੇ ਹਨਾ, ਇਹ ਚੀਜ਼ਾਂ ਨਹੀਂ ਹੈਗੀਆਂ ਆਪਣੇ।
ये नीचे कंजूर।
ਤੇ ਜਿੰਨਾ ਮਰਜ਼ੀ ਬਰਫ਼, ਜਿੰਨੀ ਮਰਜ਼ੀ ਮੀਂਹ ਹੋਵੇ, ਜਿਹੜਾ ਕੁਛ ਮਰਜ਼ੀ ਹੋਵੇ।
ਚਲੇ ਗਏ ਸਾਰੇ।
ਆਹ ਵੇਖੋ
ये मैडम अभी आएंगे लोग, नीचे से आ रहे हैं अभी।
ਗਰਮੀ ਜਦੋਂ ਆ ਗਈ,
नीचे गर्मी पड़ेगी, इधर आएंगे मैं।
ਹਾਂ ਉਦੋਂ ਆਉਣਾ।
ये देखो व्यू देखो इधर का,
ਨਹੀਂ, ਹੁਣ ਉਹ ਕਿੱਥੇ ਰਹਿੰਦੇ?
ਸਟੈਪ ਨਾਲ ਕਰਦੇ ਆ ਖੇਤੀ ਇਹ।
ਥੱਲੇ ਰਹਿੰਦੇ ਆ?
ਉਹ ਜਿੱਥੇ ਮੈਗੀ ਪੁਆਇੰਟ ਬਣੇ ਦਾ ਥੱਲਾ
ਨਹੀਂ, ਹੁਣ ਇਹ ਵਾਲੇ ਲੋਕ ਕਿੱਥੇ ਰਹਿ ਰਹੇ ਆ?
मैडम अभी
ਖੇਤੀ ਵੀ ਇਹ ਸਟੈਪ ਵਾਂਗੂ ਕਰਦੇ, ਮੈਂ ਆਪਣੇ ਦਾ ਸਿੱਧਾ ਵਾਹਣ ਹੁੰਦਾ।
6 महीने की।
ਇਹਨਾਂ ਦਾ ਘਰ ਸੀਗਾ। ਚਲੋ ਚਲੋ,
इनके नीचे भी घर हैं।
हाँ जी, इधर सर जी बर्फ बहुत पड़ती है ना तभी में।
ਇਹ ਇਨਕੀ ਖੇਤੀ ਹੈ?
ਇਹ ਕਣਕ ਇਹਨਾਂ ਦੀ ਹੋਈ ਸਾਰੀ।
हाँ जी, कनक, हाँ जी, ये देखो ये कनक लगी हुई है छोटे छोटे के।
ਆਹ ਸਰੋਂ ਲੱਗੀ ਵੀ ਆ।
ये सारे लोगों की जमीन है ना इधर।
ਥੋੜੀ ਹੁੰਦੀ ਆ ਨਾ ਤੁਹਾਡੀ ਫਸਲ ਥੋੜੀ।
थोड़ी होंदी मैडम, छोटे छोटे के।
ਇਹ ਤਾਂ ਆਪਦੀ ਖਾਤਰ ਕਰਦੇ ਆ,
ये अपने खातिर बेचने बूचने, बाकी हमारा।
ਵੇਚਣ ਦੀ ਖਾਤਰ। ਚਲੋ ਘਰ ਵਗੈਰਾ ਤੁਹਾਨੂੰ ਦਿਖਾਤੇ ਆ ਨਾ। ਚਲੋ ਤੇ ਇੱਥੋਂ ਦਾ ਗੰਜੀ ਪਹਾੜੀ ਦਾ ਵਿਊ ਜਿਹੜਾ ਸੀਗਾ ਸਾਰਾ ਤੁਹਾਨੂੰ ਦਿਖਾਤਾ ਹਨਾ। ਅੱਜ ਦਾ ਬਲੌਗ ਫਿਰ ਆਪਾਂ ਇੱਥੇ ਹੀ ਖਤਮ ਕਰਦੇ ਆਂ। ਅੱਗੇ ਦੇਖਦੇ ਆਂ ਕਿੱਥੇ ਜਾਣਾ, ਕਿਵੇਂ ਕਰਨਾ, ਕੀ ਪਲਾਨ ਹੋਇਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਵੀਡੀਓ ਵਧੀਆ ਲੱਗੀ ਹੁਣ ਤੱਕ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਅਸੀਂ ਮੋਟੀਵੇਟ ਹੁੰਨੇ ਆ ਪੂਰੇ, ਫਿਰ ਅਸੀਂ ਹੋਰ ਵੀਡੀਓ ਬਣਾ ਸਕੀਏ ਹਨਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ। ਤੇ thank you, ਧੰਨਵਾਦ, ਬਾਏ ਬਾਏ। ਚਲੋ।